ਟਰੈਕਟਰ ਲੈ ਆਇਓ। ਦੋ ਐਮ ਵਾਲਾ ਧਿਆਨ ਨਾਲ ਕੋਈ ਦਾ ਨਹੀਂ ਪਤਾ ਨਹੀਂ ਆਉਂਦਾ। ਉਹ ਮੋਬਾਈਲ ਮੂਲ ਪਾਇਆ ਆਪਣਾ ਤੇ ਡੇਢ ਨਾ ਪੈਣਾ।
ਦੋ ਸਾਈਡਾਂ ਤੇ ਪਾਈ ਜਾਂਦਾ ਤੂੜੀ, ਡਾਲੇ ਚੁੱਕੀ ਜਾਂਦਾ, ਉਹ ਜੈਕ ਵਾਲੀਆਂ ਟਰਾਲੀਆਂ ਬਣਾਈਆਂ।
ਅੱਛਾ
ਆਹ ਨੌਕਰਾਂ ਨੇ ਰਿਹਾਇਸ਼ ਬਣਾਈ ਆ।
ਅੱਛਾ, ਵਾਹ ਜੀ ਵਾਹ। ਚਲੋ ਇੱਥੇ ਜਗ੍ਹਾ ਤੀ ਇਹ ਆਉਂਦੀਆਂ ਵਿੱਚ।
ਹਾਂਜੀ ਹਾਂਜੀ।
ਆ ਜੀ। ਨਹੀਂ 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 ਡਰਦੀ
ਉਦਾਂ ਭਾਜੀ ਤੂੜੀ ਉਹ ਨਹੀਂ ਨਹੀਂ, ਆਹ ਜੇ ਭਾਜੀ ਸਲੈਫਾਂ ਪਈਆਂ।
ਤੂੜੀ ਇੱਧਰ ਲਵਾਉਂਦੇ। ਅੱਛਾ।
ਉਹਦਾ ਆਹ ਵੇਖੋ, ਮੁੰਡੇ ਨੇ ਅੰਦਰ ਜਿਮ ਜੁਮ ਬਣਾਈ ਹੈ ਪਿੰਡ ਦੇ ਸਾਡੇ।
ਨਮਸਕਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਐਮਐਲਏ ਹਲਕਾ ਅਜਨਾਲਾ। ਮੈਂ ਇਸ ਵੇਲੇ ਬੌਲੀ ਪਿੰਡ ਹੈ ਸਾਡਾ, ਬਿਲਕੁਲ ਲਾਸਟ ਵਾਲਾ ਪਿੰਡ ਹੈ। ਇਸ ਪਿੰਡ ਦੇ ਚਾਰ ਚੁਫੇਰੇ ਬਹੁਤ ਪਾਣੀ ਹੈ। ਤੁਹਾਨੂੰ ਵੈਸੇ ਹਰਿਆ ਭਰਿਆ ਦਿਸ ਰਿਹਾ, ਪਰ ਪਾਣੀ ਲੱਥ ਵੀ ਗਿਆ, ਪਰ ਅਜੇ ਵੀ ਪਾਣੀ ਦੋ ਦੋ ਤਿੰਨ ਤਿੰਨ ਫੁੱਟ ਜਿਹੜਾ ਪਾਣੀ ਅਜੇ ਵੀ ਜ਼ਮੀਨ ਦੇ ਵਿੱਚ ਖੜਾ।
ਲੱਥ ਗਿਆ।
ਉਹ ਸਾਹਮਣੇ ਤੁਸੀਂ ਦੇਖੋ ਜਿਹੜਾ ਇੱਕ ਡਰੇਨ ਦਾ ਬੰਨ ਟੁੱਟਾ ਜਿਹੜਾ ਅਸੀਂ ਦੇਖ ਕੇ ਆਏ ਹਾਂ। ਅੱਜ ਵੀ ਬਹੁਤ ਬਰਸਾਤ ਹੁੰਦੀ ਸੀਗੀ। ਸਾਨੂੰ ਕੁਦਰਤ ਨੇ ਬਹੁਤ ਬੁਰੀ ਤਰ੍ਹਾਂ ਕਰੋਪੀ ਕੀਤੀ ਹੈ ਸਾਡੇ ਤੇ। ਸਾਡੇ ਬਹੁਤ ਸਾਰੇ ਜਾਨਵਰ, ਮੱਝਾਂ, ਗਾਈਆਂ, ਕੁੱਤੇ ਪਾਣੀ ਦੇ ਵਿੱਚ ਰੁੜ ਕੇ ਚਲੇ ਗਏ। ਪਰ ਮੇਰਾ ਇੱਕ ਵੀਰ ਜਗਰੂਪ ਸਿੰਘ ਹੈ ਸਾਡਾ ਕਿਸਾਨ, ਮੈਂ ਬਹੁਤ ਹੈਰਾਨ ਹੋਇਆ ਕਿ ਉਹਨੇ ਆਪਣੀਆਂ ਮੱਝਾਂ, ਤੁਸੀਂ ਸ਼ਾਇਦ ਪਹਿਲੀ ਵਾਰ ਵੇਖੀਆਂ ਹੋਣਗੀਆਂ, ਮੈਂ ਤਾਂ ਪਹਿਲੀ ਵਾਰ ਹੀ ਦੇਖ ਰਿਹਾ ਕਿ ਮੀਂਹ ਤੋਂ ਬਚਾਉਣ ਲਈ, ਹੜ੍ਹ ਤੋਂ ਬਚਾਉਣ ਲਈ ਆਪਣੀਆਂ ਮੱਝਾਂ ਨੂੰ ਉਹਨੇ ਕੋਠੇ ਦੇ ਉੱਤੇ ਜਿਹੜਾ ਉਹ ਬੰਨਿਆ। ਉਹਨੇ ਜੁਗਾੜ ਇਦਾਂ ਦਾ ਬਣਾਇਆ, ਆਪਣਾ ਟਰੈਕਟਰ ਵੀ ਉੱਤੇ ਆ, ਆਪਣੀਆਂ ਮੱਝਾਂ ਵੀ ਉੱਤੇ ਆ, ਥੱਲੇ ਉਹਦੇ ਕੋਲ ਘੋੜੀਆਂ, ਲੋੜ ਪੈਣ ਤੇ ਉਸੇ ਵੇਲੇ ਘੋੜੀਆਂ ਨੂੰ ਵੀ ਲੈ ਆਉਂਦਾ ਜਦੋਂ ਪਾਣੀ ਜ਼ਿਆਦਾ ਆ ਜਾਂਦਾ। ਮੇਰਾ ਕਹਿਣ ਤੋਂ ਭਾਵ ਹੈ ਕਿ ਸਾਡੇ ਕਿਸਾਨ ਜਿਹੜੇ ਆ, ਕਿੰਨੀ ਵੱਡੀ ਮੁਸੀਬਤ ਦਾ ਸਾਹਮਣਾ ਕਰ ਰਹੇ ਔਰ ਉਹਨਾਂ ਮੁਸੀਬਤਾਂ ਦਾ ਹੱਲ ਵੀ ਕੱਢ ਕੇ ਰੱਖਿਆ।
ਜੇ ਤੁਸੀਂ ਥੋੜਾ ਜਿਹਾ ਦੇਖ ਲੋਗੇ, ਸਾਹਮਣੇ ਬੌਲੀ ਪਿੰਡ ਆ, ਹਰ ਕੋਠੇ ਉੱਤੇ ਤਰਪਾਲ ਲੱਗੀ ਆ, ਹਰ ਕੋਠੇ ਦੇ ਉੱਤੇ ਤੰਬੂ ਲੱਗਾ। ਇੰਨਾ ਪਾਣੀ ਆ ਪਿੰਡ ਦੇ ਵਿੱਚ, ਥੱਲੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਸਭ ਸਭ ਲੋਕਾਂ ਨੇ ਉੱਤੇ ਜਿਹੜੇ ਆ ਕੋਠੇ ਉੱਤੇ ਵਿਚਾਰੇ ਰਿਹਾਇਸ਼ ਕੀਤੀ ਆ, ਪਰ ਇੰਨੇ ਮੀਂਹ ਦੇ ਵਿੱਚ ਤੰਬੂ ਵੀ ਵਿਚਾਰੇ ਕੀ ਕਰਦੇ ਹੋਣਗੇ ਜਿੰਨਾ ਅੱਜ ਮੀਂਹ ਜਿਹੜਾ ਪਿਆ। ਸੋ ਮੈਂ ਕਿਸਾਨਾਂ ਦੀ ਜ਼ਿੰਦਗੀ ਜਿਹੜੀ ਤੁਹਾਨੂੰ ਦਿਖਾਉਣੀ ਚਾਹੁੰਦਾ ਸੀਗਾ ਕਿ ਸਾਡਾ ਪੰਜਾਬ, ਪੰਜਾਬ ਦੀ ਧਰਤੀ ਤੇ ਇਦਾਂ ਦੇ ਯੋਧੇ ਆ ਜਿਹੜੇ ਹਰ ਚੀਜ਼ ਦਾ ਹੱਲ ਕੱਢ ਲੈਂਦੇ ਆ, ਜਿਹੜਾ ਹਰ ਮੁਸੀਬਤ ਝੱਲ ਲੈਂਦੇ ਆ, ਜਿਹੜੇ ਹਰ ਮੁਸੀਬਤ ਨੂੰ ਉਸ ਮੁਸੀਬਤ ਦਾ ਕਿੱਦਾਂ ਸਾਹਮਣਾ ਕਰਨਾ ਉਹਦਾ ਹੱਲ ਕੱਢ ਲੈਂਦੇ ਆ। ਸੋ ਮੈਂ ਵੀਰ ਜਗਰੂਪ ਨੂੰ ਵਧਾਈ ਦਿੰਦਾ ਔਰ ਇਹ ਬੜਾ ਵਧੀਆ। ਜੇ ਅੱਗੇ ਕਿਸੇ ਨੇ ਆਪਣਾ ਫਾਰਮ ਹਾਊਸ ਬਣਾਉਣਾ ਹੋਵੇ, ਆ ਵੀ ਜਗਰੂਪ ਸਿਆਂ, ਕਿਸੇ ਨੇ ਵੀ ਕੋਈ ਬਣਾਉਣਾ, ਇਹ ਮੇਰਾ ਵੀਰ ਆ ਗਿਆ ਜਗਰੂਪ, ਇਹਨੇ ਆਹ ਸਿਸਟਮ ਜਿਹੜਾ ਬਣਾਇਆ ਮੈਨੂੰ ਬਹੁਤ ਵਧੀਆ ਲੱਗਾ। ਜਿੱਦਣ ਛੱਬੀ ਤਰੀਕ ਰਾਤ ਨੂੰ ਪਾਣੀ ਆਇਆ, ਬਹੁਤ ਪਾਣੀ ਸੀ ਇੱਥੇ, ਪਾਣੀ ਪਾਣੀ ਸੀਗਾ। ਤੇ ਅਠਾਈ ਉਨੱਤੀ ਤਰੀਕ ਨੂੰ ਮੈਨੂੰ ਭਾਈ ਬਲਦੇਵ ਸਿੰਘ ਵਡਾਲਾ ਜੀ ਮਿਲੇ, ਜਿਹੜੇ ਕੀਰਤਨ ਕਰਦੇ ਰਮਦਾਸ ਆਏ ਸੀਗੇ, ਤੇ ਉਹਨਾਂ ਨੇ ਮੈਨੂੰ ਇੱਕ ਸੁਝਾਅ ਦਿੱਤਾ, ਕਹਿੰਦੇ ਧਾਲੀਵਾਲ ਸਾਹਿਬ ਆਪਾਂ ਰਾਵੀ ਦਰਿਆ ਤੇ ਕਿਤੇ ਖੜ ਨਹੀਂ ਸਕਦੇ, ਪਰ ਤੁਸੀਂ ਜਦੋਂ ਪਿੰਡਾਂ 'ਚ ਜਾਂਦੇ ਹੋ ਆਪਣੇ ਕਿਸਾਨਾਂ ਨੂੰ, ਆਪਣੇ ਮਜ਼ਦੂਰਾਂ ਨੂੰ ਬੇਨਤੀ ਕਰਿਆ ਕਰੋ ਕਿ ਜੇ ਉਹ ਟਰੈਕਟਰ ਲੈਂਦੇ ਆ, ਜੇ ਉਹ ਕਾਰ ਲੈਂਦੇ ਆ, ਤਾਂ ਉਹ ਨਾਲ ਨਾਲ ਇੱਕ ਇੱਕ ਜਿਹੜੀ ਆ ਕਿਸ਼ਤੀ ਵੀ, ਬੇੜੀ ਵੀ ਬਣਾ ਕੇ ਰੱਖਣ ਆਪਣੇ ਘਰਾਂ ਦੇ ਵਿੱਚ, ਪਤਾ ਨਹੀਂ ਕਦੋਂ ਐਮਰਜੈਂਸੀ ਲੋੜ ਪੈ ਜੇ। ਸੋ ਹਰ ਬੰਦੇ ਨੂੰ ਇਦਾਂ ਹੀ ਸੋਚਣਾ ਚਾਹੀਦਾ, ਕਿਉਂਕਿ ਆਪਾਂ ਰਾਵੀ ਦੇ ਕੰਢੇ ਤੇ ਆ, ਕੁਦਰਤੀ ਮਾਰ ਪਤਾ ਨਹੀਂ ਕਦੋਂ ਆ ਜਾਏ, ਕਿੱਥੇ ਆ ਜਾਏ। ਇਹ ਤਾਂ ਕਿਤੇ ਵੀ ਆ ਸਕਦੀ ਪੰਜਾਬ 'ਚ, ਪਤਾ ਨਹੀਂ ਕਿੱਥੇ ਭੁਚਾਲ ਆ ਜਾਣ, ਕਿੱਥੇ ਤੂਫਾਨ ਆ ਜਾਣ, ਕਿੱਥੇ ਗੜੇ ਪੈ ਜਾਣ, ਕਿੱਥੇ ਸਰ ਇਦਾਂ ਪਾਣੀ ਆ ਜਾਏ। ਪਰ ਉਹਦਾ ਹੱਲ ਜਿਹੜਾ ਹਮੇਸ਼ਾ ਹੀ ਆਪਣੇ ਦਿਮਾਗ ਦੇ ਵਿੱਚ ਸਾਨੂੰ ਰੱਖਣਾ ਚਾਹੀਦਾ, ਜਿੱਦਾਂ ਜਗਰੂਪ ਵੀਰ ਨੇ ਰੱਖਿਆ। ਕਿੰਨੀਆਂ ਸੋਹਣੀਆਂ ਮੱਝਾਂ ਜਿਹੜੀਆਂ ਜੇਕਰ ਥੱਲੇ ਰਹਿੰਦੀਆਂ ਇਹ ਪਾਣੀ ਦੇ ਵਿੱਚ ਸਾਰੀਆਂ ਖਰਾਬ ਹੋ ਜਾਣੀਆਂ ਸੀਗੀਆਂ। ਸੋ ਮੈਂ ਇਹਦਾ ਇਹਦਾ ਸਪੈਸ਼ਲ ਦੇਖਣ ਆਇਆ, ਜਦੋਂ ਮੈਨੂੰ ਪਤਾ ਲੱਗਾ ਕਿ ਮੱਝਾਂ ਜਿਹੜੀਆਂ ਕੋਠੇ ਤੇ ਬੰਨੀਆਂ, ਤੇ ਮੈਂ ਕਿਹਾ ਕਮਾਲ ਆ ਵੀ ਮੁਸੀਬਤਾਂ ਪੈਂਦੀਆਂ, ਬਸ ਸਾਡੇ ਬੰਦੇ ਮੁਸੀਬਤਾਂ ਦਾ ਵੀ ਹੱਲ ਕੱਢ ਲੈਂਦੇ ਆ। ਸੋ ਤੁਹਾਨੂੰ ਸਰ ਵਧਾਈ, ਤੁਸੀਂ ਇਹ ਬੇਜ਼ਬਾਨੇ ਆ, ਆਪਾਂ ਭਿੱਜ ਗਏ ਸਾਨੂੰ ਠੰਡ ਲੱਗਦੀ ਹੈ, ਹੁਣੇ ਕਿਸੇ ਨਾ ਕਿਸੇ ਨੇ ਸਾਨੂੰ ਚਾਹ ਪਿਆ ਦੇਣੀ ਆ, ਪਰ ਜਦੋਂ ਇਹ ਡੁੱਬਦਾ ਜਾਂ ਇਹ ਪਾਣੀ 'ਚ ਖਲੋਂਦਾ, ਇਹ ਬੇਜ਼ਬਾਨ ਆਪਾਂ ਨੂੰ ਕਹਿ ਨਹੀਂ ਸਕਦਾ।
ਤੁਹਾਨੂੰ ਤਾਂ ਹੀ ਹੈ। ਹਾਂਜੀ ਹਾਂਜੀ
ਤੁਸੀਂ ਆਪਣੇ ਬੇਜ਼ਬਾਨੇ ਜਾਨਵਰਾਂ ਬਾਰੇ ਨਾ ਸੋਚਦੇ ਹੋ, ਤੁਹਾਨੂੰ ਇਸ ਗੱਲ ਦੀ ਵਧਾਈ ਆ।
ਧੰਨ
ਬੰਦਿਆਂ ਬਾਰੇ, ਬੰਦਾ ਤੇ ਵਿਚਾਰਾ ਪੀੜ ਹੁੰਦੀ ਆ ਤਾਂ ਕਹਿੰਦਾ ਕਿ ਮੈਨੂੰ ਆਹ ਦੇ ਦਿਓ ਜੀ, ਆਹ ਦੇ ਦਿਓ। ਇਹ ਵਿਚਾਰੇ ਬੋਲਦੇ ਥੋੜੇ ਆ।
ਹਾਂਜੀ ਹਾਂਜੀ ਹਾਂਜੀ।
ਇਹ ਤਾਂ ਪਾਣੀ ਤੋਂ ਜਿੱਦਾਂ ਦਾ ਪਾਣੀ ਆਇਆ ਸੀ ਕਿੰਨੇ ਡੰਗਰ ਰੁੜ ਗਏ।
ਐਮਐਲ ਸਾਹਿਬ ਜੀ, ਇੱਕ ਇਹਨੇ ਹੋਰ ਬਹੁਤ ਸੇਵਾ ਕੀਤੀ ਆ।
ਬਹੁਤ ਬਹੁਤ।
ਹਾਂਜੀ ਹਾਂਜੀ,
ਇਹਨੇ ਨਾ ਜੋ ਪਿੰਡ ਚੋਂ ਕੋਈ ਜਨ- ਅਹ ਬੰਦਾ ਜਾਂ ਕੋਈ ਆਸੇ ਪਾਸੇ ਜਾਣ ਵਾਲਾ, ਇਹਨੇ ਟਰੈਕਟਰ ਦਾ ਪੰਦਰਾਂ ਹਜ਼ਾਰ ਦਾ ਤੇਲ ਫੂਕਿਆ, ਵੀਹ ਹਜ਼ਾਰ ਦਾ।
ਨਾ ਨਾ ਵਧੀਆ ਵਧੀਆ, ਨਹੀਂ ਨਹੀਂ,
ਇੱਕ ਇੱਕ ਜਾਣੇ ਨੂੰ ਇਹਨੇ ਕੱਢ ਕੇ ਪੁਲ ਤੇ ਜਾਂ ਜਿੱਥੇ ਜਾਣਾ ਉੱਥੇ ਪਹੁੰਚਾਇਆ।
ਬਾਅਦ ਜੀ ਉਹ ਬਾਬਾ ਬੁੱਢਾ ਸਾਹਿਬ ਕਢਾਉਣ ਵਾਲਾ ਜੀ ਸਾਹਿਬ, ਬਸ ਗੁਰੂ ਦੀ ਨਗਰੀ ਸਾਡੇ ਲਾਗੇ।
ਉਹ ਦੇਖੋ ਬਾਬਾ ਬੁੱਢਾ ਸਾਹਿਬ ਜੀ ਦਾ ਘਰ ਆ, ਅਰਦਾਸ ਕਰਿਆ ਕਰੋ ਬਾਬਾ ਬੁੱਢਾ ਸਾਹਿਬ ਸਾਡੇ ਤੇ ਕਿਰਪਾ ਕਰ, ਸਾਨੂੰ ਸ਼ਕਤੀ ਦੇ, ਸਮਝਦੇ ਕਿ ਨਹੀਂ ਗੱਲ।
ਹਾਂਜੀ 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 ਹਾਂਜੀ।
ਸੋ ਮੈਂ ਤੁਹਾਡਾ ਭਰਾ ਜੀ ਫਾਰਮ ਵੇਖਣ ਆਇਆ ਸੀਗਾ, ਜਦੋਂ ਮੈਨੂੰ ਪਤਾ ਲੱਗਾ ਕਿ ਤੁਸੀਂ ਮੱਝਾਂ ਉੱਤੇ ਬੰਨੀਆਂ, ਮੈਨੂੰ ਮੈਂ ਕਿਹਾ ਜਦ ਇਹ ਵੀ ਦੇਖ ਕੇ ਆਈਏ ਜਰਾ।
ਧੰਨਵਾਦ ਜੀ, ਧੰਨਵਾਦ ਐਮਐਲਏ ਸਾਹਿਬ ਤੁਹਾਡਾ। ਨਹੀਂ, ਇਹ ਨਾ ਹੜ੍ਹਾਂ ਨੂੰ ਮੁੱਖ ਰੱਖਦੇ ਆ ਜੀ ਇਦਾਂ ਦਾ ਬਣਾਇਆ ਸੀਗਾ ਵੀ ਕੱਲ ਨੂੰ ਕੋਈ ਵੀ ਆਫਤ ਆ ਸਕਦੀ ਆ ਤੇ ਇਹਦੇ।
ਨਾ ਨਾ, ਵਧੀਆ ਕੀਤਾ। ਇਹ ਤੁਹਾਡੀ ਲੰਮੀ ਸੋਚ ਹੈ।
ਹਾਂਜੀ ਹਾਂਜੀ
ਲੰਮੀ ਸੋਚ ਨਾਲ ਸਾਨੂੰ ਇਦਾਂ ਦਾ ਸਿਸਟਮ ਬਣਾ ਕੇ ਰੱਖਣਾ ਚਾਹੀਦਾ ਸਾਰਿਆਂ ਨੂੰ, ਕਿਉਂਕਿ ਕੁਦਰਤੀ ਆਫਤ ਤੇ ਪਤਾ ਨਹੀਂ ਕਿੱਥੇ ਆ ਜਾਏ।
ਹਾਂਜੀ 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 ਪ੍ਰਬੰਧ ਪਹਿਲਾਂ ਕਰ।
ਤੁਸੀਂ ਤਾਂ ਚਲੋ ਬਿਲਕੁਲ ਰਾਵੀ ਦੇ ਕੰਢੇ ਤੇ ਆ, ਇਦਾਂ ਤੇ ਪਾਣੀ ਆਉਂਦਾ, ਕੁਦਰਤੀ ਆਫਤ ਦਾ ਕੀ ਪਤਾ ਕਿੱਥੇ ਭੁਚਾਲ ਆ ਜਾਣ, ਕਿੱਥੇ ਕੀ ਆ ਜਾਏ, ਕਿੱਥੇ ਕੀ ਹੋ ਜਾਏ, ਗੜੇ ਪੈ ਜਾਣ।
ਹਾਂਜੀ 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 ਹਾਂ,
ਤੁਹਾਨੂੰ ਬਹੁਤ ਵਧਾਈਆਂ ਜੀ।
ਤੁਹਾਨੂੰ ਵਧਾਈ, ਤੁਹਾਡੇ ਇੱਥੇ ਆਉਣ ਤੇ ਤੁਹਾਡਾ ਧੰਨਵਾਦ ਜੀ।
ਮਹਾਰਾਜ ਸੱਚੇ ਪਾਤਸ਼ਾਹ ਤੁਹਾਡੀ ਲੰਮੀ ਉਮਰ ਕਰੇ, ਤੁਹਾਡੇ ਇਹਨਾਂ ਬੇਜ਼ਬਾਨਾਂ ਦੀ, ਇਹਨਾਂ ਮੱਝਾਂ ਦੀ ਉਮਰ ਲੰਬੀ ਕਰੇ, ਇਹ ਤੰਦਰੁਸਤ ਰਹਿਣ, ਤੁਸੀਂ ਇਹਨਾਂ ਦੀ ਸੇਵਾ ਕਰਦੇ ਰਹੋ।
ਹਾਂਜੀ।
ਬਹੁਤ ਸੇਵਾ ਕੀਤੀ ਬੰਦੇ ਨੇ ਜੀ।
ਓਕੇ।